ਇੱਕ ਦਿਨ ਸਿੱਖਾਂ ਨੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਤੋਂ ਇਹ ਸਵਾਲ ਪੁੱਛਿਆ ਕਿ ਜੇਕਰ ਅਸੀਂ ਗੁਰਬਾਣੀ ਗੁਰੂ ਜੀ ਨੂੰ ਪੜ੍ਹਦੇ ਹਾਂ ਤੇ ਸਾਨੂੰ ਉਸ ਦੇ ਸਮਝ ਅਰਥ ਨਹੀਂ ਆਉਂਦੇ, ਤਾਂ ਕੀ ਅਸੀਂ ਰੋਜ਼ ਅਰਦਾਸ ਕਰਦੇ ਹਾਂ ਤੇ ਸਾਡੇ ਤੇ ਕਿਰਪਾ ਹੋ ਸਕਦੀ ਹੈ? ਤੇ ਸਤਿਗੁਰੂ ਸ਼ਿਕਾਰ ਤੇ ਗਏ ਤੇ ਉੱਥੇ ਉਹੀ Sikh ਜਿਨ੍ਹਾਂ ਨੇ ਸਵਾਲ ਪੁੱਛੇ ਸਨ, ਉਹ ਨਾਲ ਸਨ ਸਤਿਗੁਰੂ ਦੇ, ਤੇ ਉਹਨਾਂ ਨੂੰ ਕਿਹਾ ਵੀ ਦੇਖੋ, ਦੂਰ ਕੋਈ ਚੀਜ਼ ਚਮਕ ਰਹੀ ਹੈ, ਦੇਖ ਕੇ ਆਓ ਕੀ ਹੈ। ਜਦੋਂ Sikh ਉੱਥੇ ਉਹਦੇ ਨੇੜੇ ਪਹੁੰਚੇ ਤਾਂ ਉਹ ਇੱਕ ਟੁੱਟਾ ਘੜਾ ਸੀ, ਜਿਸ ਵਿੱਚ ਪਹਿਲਾਂ ਦੁੱਧ ਤੇ ਲੱਸੀ ਰਿੜਕੀ ਜਾਂਦੀ ਸੀ। ਤੇ ਸਤਿਗੁਰੂ ਜੀ ਨੂੰ ਆ ਕੇ ਦੱਸਿਆ, ਇਹ ਉਹੀ ਘੜਾ ਟੁੱਟਾ ਹੈ, ਇਸ ਵਿੱਚ ਕਿਤੇ ਪਹਿਲਾਂ ਲੱਸੀ ਜਾਂ ਦੁੱਧ ਰਿੜਕਿਆ ਜਾਂਦਾ ਸੀ ਤੇ ਅੱਜ ਸੂਰਜ ਦੀਆਂ ਕਿਰਨਾਂ ਦੇ ਨਾਲ ਇਹ ਜੋ ਚਿੱਪਰਾਂ ਟੁੱਟੀਆਂ ਹਨ, ਇਹ ਚਮਕ ਰਹੀਆਂ ਹਨ। ਤੇ ਸਤਿਗੁਰੂ ਨੇ ਅੱਗਿਓਂ ਜਵਾਬ ਦਿੱਤਾ ਕਿ ਸਿੱਖੋ, ਇਹੋ ਹੀ ਤੁਹਾਡੇ ਸਵਾਲ ਦਾ ਜਵਾਬ ਹੈ। ਜਿਸ ਤਰ੍ਹਾਂ ਇਸ ਘੜੇ ਦੇ ਵਿੱਚ ਦੁੱਧ ਰਿੜਕਿਆ ਜਾਂਦਾ ਸੀ ਤਾਂ ਚਿੱਪਰਾਂ ਵੀ ਹੋ ਗਈਆਂ ਹਨ, ਟੁੱਟ ਚੁੱਕਾ ਹੈ, ਫਿਰ ਵੀ ਉਸ ਤੇ ਥਿੰਦਾ ਲੱਗਾ ਹੈ। ਜਦੋਂ ਸੂਰਜ ਦੀ ਰੌਸ਼ਨੀ ਇਹਨਾਂ ਚਿੱਪਰਾਂ ਉੱਤੇ ਪੈਂਦੀ ਹੈ ਤੇ ਇਹ ਚਮਕਦੀਆਂ ਹਨ। ਇਸੇ ਤਰ੍ਹਾਂ ਜਦੋਂ ਗੁਰੂ ਦੇ Sikh ਗੁਰਬਾਣੀ ਗੁਰੂ ਨੂੰ ਪ੍ਰੇਮ ਤੇ ਸ਼ਰਧਾ ਦੇ ਨਾਲ ਪੜ੍ਹਦੇ ਹਨ, ਅਰਦਾਸ ਕਰਦੇ ਹਨ, ਤੇ ਉਹਨਾਂ ਨੂੰ ਗੁਰਬਾਣੀ ਗੁਰੂ ਜੀ ਦੇ ਅਰਥ ਆਪਣੇ ਆਪ ਸਮਝ ਆਉਣ ਲੱਗ ਜਾਂਦੇ ਹਨ। ਤੇ ਇੱਕ ਦਿਨ ਨਿਰੰਕਾਰ ਸੱਚੇ ਪਾਤਸ਼ਾਹ ਇਸ ਤਰ੍ਹਾਂ ਕਿਰਪਾ ਕਰਦੇ ਹਨ ਕਿ ਹਿਰਦਾ ਜੋ ਸਿੱਖਾਂ ਦਾ ਹੈ, ਉਹ ਇਸੇ ਤਰ੍ਹਾਂ ਚਮਕਣ ਲੱਗ ਜਾਂਦਾ ਹੈ। ਜੇਕਰ ਬਾਣੀ ਗੁਰਬਾਣੀ ਗੁਰੂ ਅਸੀਂ ਸ਼ਰਧਾ, ਭਾਵਨਾ ਤੇ ਪ੍ਰੇਮ ਤੇ ਵਿਸ਼ਵਾਸ ਰੱਖ ਕੇ ਕਰੀਏ ਤਾਂ ਇੱਕ ਦਿਨ ਕਿਰਪਾ ਹੋ ਜਾਂਦੀ ਹੈ। ਇੱਥੇ ਨਾ ਕੋਈ ਅਮੀਰੀ ਚੱਲਦੀ ਹੈ, ਨਾ ਕੋਈ ਗਰੀਬੀ ਚੱਲਦੀ ਹੈ, ਨਾ ਡਿਗਰੀਆਂ ਚੱਲਦੀਆਂ ਹਨ। ਅਨਪੜ੍ਹ ਇਨਸਾਨ ਦੇ ਅੰਦਰ ਵੀ ਹੁਨਰ ਜਾਗ ਪੈਂਦਾ ਹੈ, ਉਸ ਨੂੰ ਵੀ ਪਰਮਾਤਮਾ ਦੇ ਰਾਹ ਤੇ ਚੱਲਣ ਦੀ ਸੋਝੀ ਆ ਜਾਂਦੀ ਹੈ। ਸਿਰਫ ਜੋ ਗੱਲ ਹੈ ਉਹ ਪ੍ਰੇਮ ਅਤੇ ਭਾਵਨਾ ਦੀ ਹੈ। ਤੇ ਸਿੱਖਾਂ ਨੇ ਪੁੱਛਿਆ, ਸਤਿਗੁਰੂ ਜੀ, ਅਸੀਂ ਪਰਮਾਤਮਾ ਦਾ ਪ੍ਰੇਮ ਪਾਉਣਾ ਹੋਵੇ, ਉਸ ਨਾਲ ਜੁੜਨਾ ਹੋਵੇ ਤਾਂ ਕਿਹੜਾ ਵੇਲਾ ਸਭ ਤੋਂ ਜ਼ਿਆਦਾ ਉਚਿਤ ਹੈ ਗੁਰਬਾਣੀ ਗੁਰੂ ਜੀ ਨੂੰ ਉਚਾਰਨ ਦਾ? ਤੇ ਸਤਿਗੁਰੂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਨੇ ਕਿਹਾ ਕਿ ਸਿੱਖੋ, ਜੇਕਰ ਤੁਸੀਂ ਬਾਣੀ ਦੇ ਨਾਲ ਜੁੜਨਾ ਹੈ ਤੇ ਅੰਮ੍ਰਿਤ ਵੇਲੇ ਦੀ ਨੀਂਦ ਬਹੁਤ ਮਿੱਠੀ ਤੇ ਗੂੜ੍ਹੀ ਹੁੰਦੀ ਹੈ, ਉਸ ਨੂੰ ਤਿਆਗ ਕੇ ਗੁਰਬਾਣੀ ਗੁਰੂ ਦੇ ਨਾਲ ਜੁੜੀਏ ਤਾਂ ਪਰਮਾਤਮਾ ਕਿਰਪਾ ਕਰਦਾ ਹੈ, ਕਿਉਂਕਿ ਗੁਰੂ ਨਾਨਕ ਦੇਵ ਜੀ ਨਿਰੰਕਾਰ ਸੱਚੇ ਪਾਤਸ਼ਾਹ ਆਪ ਬਿਰਾਜਮਾਨ ਹੁੰਦੇ ਹਨ ਇਸ ਧਰਤੀ ਤੇ। ਤੇ ਅੰਮ੍ਰਿਤ ਵੇਲਾ ਸਾਚਾ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕੱਪੜਾ ਨਦਰੀ ਮੋਖ ਦੁਆਰ।
ਤੇ ਸੱਤਵੇਂ ਪਾਤਸ਼ਾਹ ਹਰ ਰੋਜ਼ ਕੀਰਤਨ ਤੋਂ ਬਾਅਦ ਪ੍ਰਸ਼ਾਦਾ ਛਕ ਕੇ ਸ਼ਿਕਾਰ ਤੇ ਜਾਂਦੇ ਹਨ ਤੇ 22 ਘੋੜਸਵਾਰ ਉਹਨਾਂ ਦੇ ਨਾਲ ਹੁੰਦੇ ਹਨ। ਇੱਥੇ ਨੇੜੇ ਹੀ ਇੱਕ ਤਾਬੋ ਮਾਈ ਰਹਿੰਦੀ ਹੈ। ਉਸ ਦੇ ਮਨ ਵਿੱਚ ਬਹੁਤ ਭਾਵਨਾ ਸੀ ਕਿ ਉਹ ਸਤਿਗੁਰਾਂ ਨੂੰ ਪ੍ਰਸ਼ਾਦਾ ਛਕਾਵੇ। ਤਾਂ ਇੱਕ ਦਿਨ ਉਸਨੇ ਗੁਰਬਾਣੀ ਗੁਰੂ ਜੀ ਉਚਾਰਨ ਕਰਦੇ ਹੋਏ ਬਹੁਤ ਹੀ ਪਿਆਰ ਨਾਲ ਜੋ ਸਨ ਦਾਣੇ ਸਨ ਉਹਨਾਂ ਨੂੰ ਸਵਾਰਿਆ, ਫਿਰ ਉਹਨਾਂ ਨੂੰ ਧੋਤਾ ਤੇ ਸੁਕਾਇਆ ਤੇ ਫਿਰ ਚੱਕੀ ਵਿੱਚ ਪੀਸਿਆ ਤੇ ਗੁਰੂ ਸਾਹਿਬ ਜੀ ਵਾਸਤੇ ਮਿੱਸੇ ਪ੍ਰਸ਼ਾਦੇ ਬਣਾਏ। ਇਤਿਹਾਸ ਵਿੱਚ ਦੱਸਿਆ ਜਾਂਦਾ ਹੈ ਕਿ ਮਾਈ ਤਾਬੋ ਦੇ ਘਰ ਬਹੁਤ ਗਰੀਬੀ ਸੀ ਤੇ ਘਰ ਵੀ ਕੱਚਾ ਸੀ। ਫਿਰ ਮਾਈ ਤਾਬੋ ਪ੍ਰਸ਼ਾਦਾ ਤਿਆਰ ਕਰਕੇ ਸਤਿਗੁਰੂ ਲਈ ਦਰਬਾਰ ਵਿੱਚ ਲੈ ਕੇ ਗਈ। ਜਿਸ ਵਕਤ ਉਹਨੇ ਜਾ ਕੇ ਦੇਖਿਆ ਕਿ ਉੱਥੇ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਅੱਗੇ ਤਾਂ 36 ਪ੍ਰਕਾਰ ਦੇ ਭੋਜਨ ਤਿਆਰ ਹਨ, ਤਾਂ ਤਾਬੋ ਦੇ ਮਨ ਵਿੱਚ ਵਿਚਾਰ ਆਇਆ ਕਿ ਤਾਬੋ, ਤੇਰਾ ਇਹ ਸੁੱਕਾ ਪ੍ਰਸ਼ਾਦਾ ਸਤਿਗੁਰੂ ਕਿਉਂ ਖਾਣਗੇ, ਉਹਨਾਂ ਕੋਲ ਤਾਂ ਇੰਨੇ ਸਾਰੇ ਭੋਜਨ ਸਾਹਮਣੇ ਤਿਆਰ ਹਨ। ਤੇ ਤਾਬੋ ਨੇ ਉਹ ਪ੍ਰਸ਼ਾਦੇ ਜੋ ਮਿੱਸੇ ਤਿਆਰ ਕੀਤੇ ਸੀ ਸਤਿਗੁਰੂ ਜੀ ਲਈ, ਤਾਂ ਉਹ ਆਪਣੇ ਸ਼ੌਲ ਦੇ ਵਿੱਚ ਹੀ ਲੁਕੋ ਕੇ ਤਾਂ ਵਾਪਸ ਆ ਗਈ। ਤਾਂ ਇਸ ਗੱਲ ਦਾ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਾ, ਪਰ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰ ਰਾਏ ਜੀ ਜਾਣੀ ਜਾਣ ਸਨ ਤੇ ਉਹਨਾਂ ਨੂੰ ਸਭ ਪਤਾ ਸੀ, ਉਹ ਅੰਤਰਜਾਮੀ ਸਨ। ਤੇ ਪ੍ਰਸ਼ਾਦਾ ਛਕ ਕੇ ਸਿੱਖਾਂ ਨੂੰ ਹੁਕਮ ਕੀਤਾ ਕਿ ਸਿੱਖੋ, ਤਿਆਰੀ ਕਰੋ, ਅਸੀਂ ਸ਼ਿਕਾਰ ਤੇ ਜਾਣਾ ਹੈ। ਜਿਸ ਵਕਤ ਸਤਿਗੁਰੂ ਸ਼ਿਕਾਰ ਲਈ ਨਿਕਲੇ ਤਾਂ ਰਸਤਾ ਬਦਲ ਲਿਆ ਤੇ ਘੋੜੇ ਦੀ ਜੋ ਸੀ ਟਾਪ ਉਹ ਤਾਬੋ ਦੇ ਕੱਚੇ ਘਰ ਵੱਲ ਨੂੰ ਮੋੜ ਲਈ। ਤਾਂ ਸਿੱਖਾਂ ਨੇ ਪੁੱਛਿਆ, ਸਤਿਗੁਰੂ, ਆਪਾਂ ਇੱਧਰ ਕਿੱਧਰ ਜਾ ਰਹੇ ਹਾਂ? ਤੇ ਸਤਿਗੁਰੂ ਜੀ ਨੇ ਅੱਗਿਓਂ ਜਵਾਬ ਦਿੱਤਾ ਕਿ ਸਾਨੂੰ ਬਹੁਤ ਭੁੱਖ ਲੱਗੀ ਹੈ, ਅਸੀਂ ਤਾਬੋ ਦੇ ਘਰੋਂ ਪ੍ਰਸ਼ਾਦਾ ਛਕਾਂਗੇ। ਤੇ ਤਾਬੋ ਦੇ ਘਰ ਜਾ ਕੇ ਆਵਾਜ਼ ਦਿੱਤੀ, ਮਾਈ, ਸਾਨੂੰ ਬਹੁਤ ਭੁੱਖ ਲੱਗੀ ਹੈ, ਪ੍ਰਸ਼ਾਦਾ ਛਕਾਓ। ਜਦ ਮਾਈ ਦੌੜੀ ਦੌੜੀ ਕੱਚੇ ਕੋਠੇ ਚੋਂ ਬਾਹਰ ਆਈ ਤਾਂ ਦੇਖਿਆ ਕਿ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਘੋੜੇ ਤੇ ਬਿਰਾਜਮਾਨ ਹਨ ਤੇ ਉਸ ਦੇ ਘਰ ਦੇ ਦਰ ਤੇ ਆਏ ਹਨ। ਤੇ ਤਾਬੋ ਨੂੰ ਹੈਰਾਨੀ ਦੀ ਹੱਦ ਨਾ ਰਹੀ, ਵੈਰਾਗ ਅੱਖਾਂ ਚੋਂ ਚੋਣ ਲੱਗ ਪਿਆ। ਮੈਲੇ ਜਿਹੇ ਦੁਪੱਟੇ ਦੇ ਨਾਲ ਹੰਝੂਆਂ ਨੂੰ ਸਾਫ਼ ਕਰਦੇ ਤਾਬੋ ਨੂੰ ਕੋਈ ਸੁੱਧ ਬੁੱਧ ਨਾ ਰਹੀ। ਤਾਂ ਉਸਨੇ ਪੁੱਛਿਆ, ਸਤਿਗੁਰੂ, ਪ੍ਰਸ਼ਾਦਾ ਤੁਸੀਂ ਭੋਏਂ ਤੇ ਖਾਓਗੇ ਜਾਂ ਕਿਸ ਤਰ੍ਹਾਂ? ਤੇ ਸਤਿਗੁਰੂ ਨੇ ਜਵਾਬ ਦਿੱਤਾ, ਜਿਸ ਵਕਤ ਮਾਈ ਭੁੱਖ ਲੱਗੀ ਹੋਵੇ ਉਸ ਵੇਲੇ ਜਗ੍ਹਾ ਨਹੀਂ ਦੇਖੀਦੀ, ਤੁਸੀਂ ਮੈਨੂੰ ਇਸੇ ਤਰ੍ਹਾਂ ਹੱਥ ਦੇ ਵਿੱਚ ਪ੍ਰਸ਼ਾਦਾ ਛਕਾ ਦਿਓ। ਤੇ ਸੱਤਵੇਂ ਪਾਤਸ਼ਾਹ ਸ਼੍ਰੀ ਹਰਰਾਏ ਸਾਹਿਬ ਜੀ ਨੇ ਪ੍ਰਸ਼ਾਦਾ ਘੋੜਸਵਾਰੀ ਤੇ ਹੀ ਬੈਠੇ ਖਾ ਲਿਆ।
ਫੇਰ ਉਹ ਇਹ ਗੱਲ ਜੋ ਸੀ ਸਿੱਖਾਂ ਦੁਆਰਾ ਸਾਰੇ ਦਰਬਾਰ ਵਿੱਚ ਤੇ ਸੰਗਤ ਵਿੱਚ ਫੈਲ ਗਈ ਕਿ ਸਤਿਗੁਰੂ ਨੇ ਪ੍ਰਸ਼ਾਦਾ ਤਾਬੋ ਦੇ ਘਰੋਂ ਛਕਿਆ ਹੈ, ਜਦ ਕਿ ਉਹ ਪ੍ਰਸ਼ਾਦਾ ਛਕ ਕੇ ਹੀ ਸ਼ਿਕਾਰ ਤੇ ਨਿਕਲੇ ਸਨ। ਤੇ ਜੋ ਤਾਬੋ ਹੈ ਉਸ ਨੂੰ ਬਹੁਤ ਬਖਸ਼ਿਸ਼ਾਂ ਦਿੱਤੀਆਂ ਹਨ, ਲੋਕ ਤੇ ਪਰਲੋਕ ਵੀ ਸੁਹੇਲਾ ਕਰ ਦਿੱਤਾ ਹੈ ਉਸ ਦਾ। ਤੇ ਸੰਗਤ ਦੇ ਮਨ ਵਿੱਚ ਆਇਆ ਕਿ ਅਸੀਂ ਵੀ ਸਤਿਗੁਰੂ ਨੂੰ ਪ੍ਰਸ਼ਾਦਾ ਛਕਾਈਏ ਤਾਂ ਸਾਡੇ ਤੇ ਵੀ ਬਖਸ਼ਿਸ਼ਾਂ ਹੋ ਜਾਣਗੀਆਂ। ਤੇ ਉਹਨਾਂ ਵਿੱਚੋਂ ਕਈ ਲੋਕਾਂ ਨੇ ਅਗਲੇ ਦਿਨ ਪ੍ਰਸ਼ਾਦਾ ਤਿਆਰ ਕਰਕੇ ਰਸਤੇ 'ਚ ਖਲੋ ਗਏ। ਤੇ ਸਤਿਗੁਰੂ ਜਦੋਂ ਸ਼ਿਕਾਰ ਤੇ ਨਿਕਲੇ ਤਾਂ ਰਸਤੇ ਵਿੱਚ ਜਾਂਦਿਆਂ ਦੇ ਅੱਗੇ ਕਿਹਾ ਕਿ ਸਤਿਗੁਰੂ, ਤੁਸੀਂ ਪ੍ਰਸ਼ਾਦਾ ਛਕ ਲਓ। ਤੇ ਸਤਿਗੁਰਾਂ ਨੇ ਕਿਹਾ ਕਿ ਭਾਈ, ਇਹ ਕੋਈ ਪ੍ਰਸ਼ਾਦਾ ਛਕਣ ਦੀ ਜਗ੍ਹਾ ਹੈ? ਤੇ ਜੇਕਰ ਪ੍ਰਸ਼ਾਦਾ ਛਕਾਉਣਾ ਹੈ ਤੇ ਭਾਵਨਾ ਨਾਲ ਦਰਬਾਰ ਵਿੱਚ ਲੈ ਕੇ ਆਵੋ। ਤੇ ਉਹਨਾਂ ਨੇ ਅੱਗਿਓਂ ਸਤਿਗੁਰੂ ਨੂੰ ਪੁੱਛਿਆ, ਸਤਿਗੁਰੂ, ਤੁਸੀਂ ਤਾਂ ਤਾਬੋ ਦੇ ਘਰ ਘੋੜੇ ਤੇ ਸਵਾਰ ਹੋ ਕੇ ਹੀ ਪ੍ਰਸ਼ਾਦਾ ਛਕ ਲਿਆ ਸੀ, ਫਿਰ ਹੁਣ ਸਾਡੇ ਹੱਥੋਂ ਕਿਉਂ ਨਹੀਂ? ਤੇ ਸਤਿਗੁਰੂ ਨੇ ਜਵਾਬ ਦਿੱਤਾ, ਦੇਖੋ ਸਿੱਖੋ, ਇਹ ਆਪਣੇ ਪ੍ਰਸ਼ਾਦਾ ਜੋ ਤਾਬੋ ਨੇ ਤਿਆਰ ਕਰਕੇ ਸਾਨੂੰ ਛਕਾਇਆ ਸੀ, ਉਸ ਵਿੱਚ ਬੇਅੰਤ ਪ੍ਰੇਮ, ਭਾਵਨਾ ਤੇ ਸ਼ਰਧਾ ਸੀ। ਅਸੀਂ ਉਹ ਪ੍ਰਸ਼ਾਦਾ ਅੰਮ੍ਰਿਤ ਜਾਣ ਕੇ ਛਕਿਆ ਹੈ। ਜਿਸ ਵਿੱਚ ਭਾਵਨਾ ਹੋਵੇ, ਉਹ ਚੀਜ਼ ਜਿਹੜੀ ਹੈ ਉਹੀ ਨਿਰੰਕਾਰ ਸਤਿਗੁਰੂ ਨੂੰ ਕਬੂਲ ਹੈ। ਸਾਧ ਸੰਗਤ ਜੀ, ਪਰਮਾਤਮਾ ਉੱਥੇ ਹੀ ਬਖਸ਼ਿਸ਼ ਕਰਦੇ ਹਨ। ਇੱਥੇ ਪਾਠ ਕਰਕੇ ਗਿਣਤੀ ਕਰਨ ਦੇ ਨਾਲ ਬਖਸ਼ਿਸ਼ ਨਹੀਂ ਹੁੰਦੀ। ਗੁਰਬਾਣੀ ਗੁਰੂ ਜੀ ਨੂੰ ਜਿੰਨਾ ਵੀ ਤੁਸੀਂ ਚਾਹੋ ਵਿਚਾਰ ਕਰ ਸਕਦੇ ਹੋ, ਉਚਾਰਨ ਕਰ ਸਕਦੇ ਹੋ, ਪਰ ਉਸ ਵਿੱਚ ਸ਼ਰਧਾ ਭਾਵਨਾ ਹੋਣੀ ਬਹੁਤ ਹੀ ਜ਼ਰੂਰੀ ਹੈ। ਉਸ ਵਿੱਚ ਡੁੱਬ ਜਾਣਾ ਚਾਹੀਦਾ ਹੈ ਸਾਨੂੰ ਤੇ ਆਪਣਾ ਆਪ ਜੋ ਹੈ ਉਹ ਗੁਰੂ ਅੱਗੇ ਸਮਰਪਿਤ ਕਰ ਦੇਣਾ ਚਾਹੀਦਾ ਹੈ। ਉੱਥੇ ਇਹ ਗੱਲ ਵੀ ਤੁਸੀਂ ਯਾਦ ਕਰ ਸਕਦੇ ਹਾਂ, ਥਿਰ ਕਰ ਵੈਸੋ ਹਰਜਨ ਪਿਆਰੇ, ਸਤਿਗੁਰੂ ਤੁਮਰੇ ਕਾਜ ਸਵਾਰੇ। ਜੇਕਰ ਤੁਸੀਂ ਵਿਸ਼ਵਾਸ ਭਾਵਨਾ ਰੱਖੋਗੇ ਤਾਂ ਸਤਿਗੁਰੂ ਆਪ ਬਿਰਾਜਮਾਨ ਹੋ ਕੇ ਅੰਗ ਸੰਗ ਕਾਰਜ ਜੋ ਹਨ ਉਹ ਸਵਾਰਦੇ ਹਨ। ਕਿਸੇ ਗੱਲ ਦੀ ਵੀ ਤੋਟ ਨਹੀਂ ਆਉਂਦੀ। ਅੰਮ੍ਰਿਤ ਵੇਲੇ ਗੁਰੂ ਨਾਨਕ ਦੇਵ ਮਹਾਰਾਜ ਜੀ ਨਿਰੰਕਾਰ ਸੱਚੇ ਪਾਤਸ਼ਾਹ ਆਪ ਬਿਰਾਜਮਾਨ ਹੁੰਦੇ ਹਨ। ਜਪਜੀ ਸਾਹਿਬ ਜੀ ਪੜ੍ਹੀਏ, ਮੂਲ ਮੰਤਰ ਸਾਹਿਬ ਜੀ ਪੜ੍ਹੀਏ ਜਾਂ ਗੁਰਮੰਤਰ ਦਾ ਜਾਪ ਕਰੀਏ, ਜੋ ਵੀ ਤੁਹਾਡੀ ਸਰਧਾ ਭਾਵਨਾ ਹੈ ਉਸ ਤਰੀਕੇ ਨਾਲ ਪਰਮਾਤਮਾ ਦੇ ਨਾਲ ਜੁੜੀਏ। ਅੰਮ੍ਰਿਤ ਵੇਲਾ ਸਾਚਾ ਨਾਉ, ਵਡਿਆਈ ਵਿਚਾਰ ਕਰਮੀ ਆਵੇ ਕੱਪੜਾ, ਨਦਰੀ ਮੋਖ ਦੁਆਰ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।